ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਥਰਾਜ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਇੱਕ ਤਾਂ ਨਗੀਨਾ ਹੀ ਆ ਬਿਲਕੁਲ ਤਾਜ਼ਾ ਸੂਆ, ਇੱਕ ਤੋਕੜ ਗੱਭਣ ਚੈੱਕ ਪਾਸ ਆ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਆ ਜੀ, ਨਾਲ ਦੀ ਨਾਲ ਬਾਈ ਦਾ ਵਪਾਰ ਦਾ ਕੰਮ ਵੀ ਆ ਤੇ ਇੱਕ ਸਮਾਲ ਫਾਰਮ ਆ। ਪਸ਼ੂਆਂ ਦੀ ਗਿਣਤੀ ਲਗਭਗ 10 ਕੁ ਦੇ ਕਰੀਬ ਆ, ਪਰ ਹੈ ਚੰਗੇ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਧਨਵੀਰ ਸਿੰਘ, ਪਿੰਡ ਥਰਾਜ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ।
9855570184।
ਠੀਕ ਹੈ ਵੀਰੇ, ਦੋ ਨਗ ਆ ਜੀ।
ਹਾਂਜੀ ਵੀਰੇ, ਦੋ ਨਗ ਆ, ਤਾਂ ਆਪਣੀ ਘਰ ਦੀ ਹੈ ਬੱਚੀ।
ਇਹ ਬੱਚਾ ਘਰ ਦਾ, ਦੂਜਾ ਖਰੀਦਿਆ ਹੋਇਆ।
ਹਾਂ, ਉਹ ਖਰੀਦੀ ਹੋਈ।
ਠੀਕ ਆ, ਕਿਉਂਕਿ ਨਾਲ ਦੀ ਨਾਲ ਥੋੜਾ ਘਣਾ ਬਾਹਲਾ ਨਹੀਂਗਾ, ਮਾੜਾ ਮੋਟਾ ਵਪਾਰ ਕਰ ਲਈਦਾ।
ਲੈ ਲਈ ਦੀ ਬਈ।
ਠੀਕ ਆ, ਇਸੇ ਤੋਂ ਬਾਈ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਵੈੜ ਦਾ ਜੀ?
ਇਹ ਪਹਿਲਾਂ ਹੀ ਸੂਈ ਹੈ ਬਈ, ਦੋ ਦੰਦ ਆ ਬੱਚੀ ਇਹ।
ਮੂੰਹ ਤੋਂ ਦੋ ਦੰਦ ਆ ਜੀ, ਬੱਚਾ ਗਰੰਟਡ।
ਹਾਂਜੀ ਹਾਂਜੀ ਬਈ ਜਮਾ।
ਕਿਹੜੇ ਸੀਮਨ ਦਾ ਬਾਈ ਇਹ?
ਇਹ ਆਪ ਤਾਂ ਡੈਨਮਾਰਕ ਦੀ ਹੈ ਬਈ, 4432 ਦੀ, ਤੇ ਇਹਦੇ ਲੱਗਿਆ ਵਰਲਡ ਵਾਈਡ ਸੀ, ਸੈਕਸਡ ਲੱਗਿਆ ਬਾਈ।
ਕਿਹੜੇ ਦੀ? ਠੀਕ ਆ ਜੀ, ਵਰਲਡ ਵਾਈਡ ਦਾ ਬੱਚਾ ਆ ਗਿਆ ਜੀ, ਉਹਦਾ ਰਿਕਾਰਡ ਮਿਲ ਜੂਗਾ ਜੀ?
ਹਾਂਜੀ ਬਾਈ, ਹਾਂਜੀ ਬਾਈ। ਹਾਂ ਹਾਂ, ਮਿਲ ਜੂ ਵੀਰੇ।
ਠੀਕ ਆ ਬਾਈ, ਕਦੋਂ ਸੂਈ ਆ ਜੀ ਇਹ?
ਇਹ ਸੁਬਾਹ ਸੂਈ ਆ ਬਾਈ 3:30 4 ਵਜੇ।
ਬੱਚਾ ਵੱਛੀ ਆ ਗਈ, ਜੇਰ ਕੰਪਲੀਟ ਆ ਜੀ?
ਬੱਚਾ ਬੱਚੀ ਜੀ ਪ੍ਰੋਪਰ। ਹਾਂ, ਜੇਰ ਕੰਪਲੀਟ ਆ ਵੀਰੇ।
ਠੀਕ ਆ, ਕਿੰਨਾ ਕੁ ਕੱਢਿਆ ਬਾਈ ਬੋਲਾ ਇਹਦਾ?
ਇਹਦੇ ਥੱਲੇ ਕੱਢਤਾ ਸੀ ਬਈ ਤੜਕੇ 3.5 4 ਕਿਲੋ ਨੂੰ।
ਠੀਕ ਆ,
ਰੈਲੀ ਜੀ ਕਰਤੀ, ਬੱਚਾ ਬੱਚਾ ਚੰਗਾਤਾ ਸੀਗਾ।
ਠੀਕ ਆ, ਕਿੰਨਾ ਦੁੱਧ ਕੱਢ ਜੂ ਬਾਈ?
ਹਾਂ, ਦੁੱਧ ਵੀ 25 ਕਿਲੋ ਦਾ ਆਰਾਮ ਨਾਲ ਹੀ ਦੇ ਦੂ। ਖਾਣ ਖੂਣ ਬਥੇਰਾ ਚੰਗਾ ਲੱਗਿਆ ਬੈੜ ਨੂੰ, ਉਹ ਹੱਥੀ ਚਵਾਈ ਆ ਮਸ਼ੀਨ ਵਾਲਾ, ਬਹੁਤ ਚੰਗਾ ਥਣ ਲੱਗਿਆ ਪੂਰਾ।
ਹੂੰ ਹੂੰ ਐਨ ਪਿਆ ਹੈ ਨਾ, ਮੰਜਿਆਂ ਦੇ ਪਾਵਿਆਂ ਵਰਗੇ ਥਣ ਪਏ ਆ, ਚੈੱਕ ਕਰ ਸਕਦੇ ਹੋ ਖੜੇ ਨਾ।
ਲੇਵਾ ਲੂਵਾ ਬਹੁਤ ਫੈਕਸ ਆ ਬਈ, ਫੈਕਸ ਆਰਡਰ ਦੀ ਹੈ ਜਮਾ ਐਂ ਪੱਕਾ ਲੇਵਾ ਬਈ।
ਕੁਆਲਿਟੀ ਵਾਲੀ ਆ, ਹਜੇ ਹੈ ਵੀ ਦੋ ਦੰਦ ਬੱਚਾ ਤੇ ਆ ਨਾਲ ਵੈੜ ਖੜੀ ਆ, ਤੇ ਹਾਈਟ ਹਨਾ ਇੱਕੋ ਜੀ ਆ ਦੋਨਾਂ ਦੀ।
ਹਾਂ, ਬੱਚਾ ਹੀ। ਹਾਂ, ਇਹ ਹਾਈਟ ਬਰਾਬਰ ਹੈ।
ਲਓ ਜੀ ਚੈੱਕ ਕਰੋ।
25 ਕਿਲੋ ਦਾ ਵੀ ਬਾਹਲਾ ਨਹੀਂ ਬਈ ਬੱਚੀ ਦੁੱਧ,
ਜਾਣੀ ਜਿੱਦੇ ਕਰਮ ਵਾਲੀ ਨੇ ਜਦੋਂ ਨੂੰ ਦੰਦਾਂ 'ਚ ਹੋਣਾ, ਉਦੋਂ ਨੂੰ ਫੁੱਲ ਵੱਡੀ ਵੈੜ ਬਣੂਗੀ, ਕੋਈ ਐ ਨਹੀਂਗਾ ਬਈ ਛੋਟੀ ਨਹੀਂ ਬਣਦੀ।
ਉਹਨੂੰ ਬਹੁਤ ਕਰ ਵੱਡੀ ਵਾਣ ਬਣ ਜਾਣੀ।
ਤੋਰ ਕੇ ਦਿਖਾ ਦੀ ਵੀਰੇ ਹਜੇ
ਸੀਲ ਸੂਲ ਬਥੇਰੀ ਆ ਬਈ, ਔਲ ਊਲ ਵਾਲਾ ਜਮਾ ਹੀ ਨਹੀਂ ਪੂਰਾ ਵੀ।
ਜਿਵੇਂ ਪਹਿਲਾਂ ਨਾ।
ਹਾਂ,
ਠੀਕ ਆ ਬਾਈ, ਤੇ ਇਹਦੀ ਮਾਂ ਥੱਲੇ ਕਿੰਨਾ ਕੁ ਦੁੱਧ ਸੀ ਬਾਈ?
ਉਹਦੇ ਥੱਲੇ ਸੀਗਾ ਬਈ ਦੂਜੇ ਸੂਏ 40 ਕਿਲੋ, ਆਪਾਂ ਵੇਚਤੀ ਦੂਜੇ ਸੂਏ।
ਉਹ ਵੇਚਦੀ ਸੀਗੀ।
ਹਾਂਜੀ,
ਠੀਕ ਆ, ਇਹ ਫਿਰ ਜਦੋਂ ਨਗ ਵੱਧ ਜਾਂਦੇ ਉਦੋਂ ਫਿਰ ਕੱਢ ਦਈਦੇ, ਕਿਉਂਕਿ ਆਪਣਾ ਹਨਾ ਸਿਸਟਮ ਓਨਾ ਕੀ ਆ, ਲਗਭਗ 10 ਕੁ ਪਸ਼ੂ ਹੀ ਮਸਾਂ ਖੜਨਗੇ।
ਉਦੋਂ ਫਿਰ ਹਾਂ ਵੇਚ ਦੇ ਦੀਆਂ ਬਈ। ਹਾਂ, ਜਗ੍ਹਾ ਦਾ ਹੋ ਜਾਂਦਾ ਬਈ।
ਜਗ੍ਹਾ ਦੀ ਤੰਗੀ ਹੋ ਜਾਂਦੀ ਆ। ਬਾਕੀ ਜਿੰਨਾ ਕੁ ਬੰਦਾ ਆਪ ਮੈਨੇਜ ਕਰ ਸਕੇ ਉਨੇ ਕੁ ਪਸ਼ੂ ਹੀ ਰੱਖਣੇ ਚਾਹੀਦੇ ਆ। ਬਰੀਡ ਦਾ ਵੀਰੇ ਅੰਤ ਕੋਈ ਨਹੀਂ, ਦੋ ਦੰਦ ਬੱਚਾ ਤੇ ਤੋਰ ਕੇ ਦੇਖ ਲਓ, ਕੰਪੀਟੀਸ਼ਨ ਵਾਲੀ ਚੀਜ਼ ਕਹਿ ਸਕਦੇ ਆ ਆਪਾਂ ਵੀਰੇ।
ਪਿੱਛੋਂ ਪਿੱਛੋਂ ਬਹੁਤ ਚੌੜੀ ਆ ਬਈ, ਮਗਰੋਂ ਬਹੁਤ ਚੌੜੀ।
ਨਗੀਨੇ ਆ। ਚੌੜੀ ਪਈ ਆ ਫੁੱਲ, ਗਿੱਠ ਡੂਢ ਗਿੱਠ ਵਾਂਗੂ ਤਾਂ ਹਵਾਨਾ ਚੌੜਾ। ਰੋਕ ਲਈ ਵੀਰੇ, ਇੱਥੇ ਆਪਾਂ ਟਿਕਾ ਕੇ ਦਿਖਾ ਦਈਏ, ਕਿਉਂਕਿ ਜਿਹੜੇ ਹਾਂ ਜਿਵੇਂ ਹਨਾ ਤਾਜੀ ਸੂਈ ਆ, ਸੂਏ ਦਾ ਕੀਤਾ ਨਹੀਂ, ਇਹ ਸੰਭੀਆਂ ਪਲੀਆਂ ਚੀਜ਼ਾਂ ਹੁੰਦੀਆਂ ਬਾਈ।
ਸੂਆ ਸਾ ਤਾਂ ਜਮਾ ਹੀ ਨਹੀਂ ਮੰਨਦਾ ਬਈ ਬੈਠ ਨੂੰ। ਪੂਰਾ ਵੀ ਨਹੀਂ ਪੂਰਾ ਵੀ ਨਹੀਂ
ਜੇ ਲੱਸੀ ਫਿੱਕੀ ਹੋਊ ਤਾਂ ਆਪੇ ਹੀ ਡਹਿਕ ਜਾਂਦੀ ਆ ਸੂਣ ਤੋਂ ਬਾਅਦ, ਇਹਨੂੰ ਕੋਈ ਵਾਹ ਵਾਸਤਾ ਹੀ ਨਹੀਂ।
ਬਹਿ ਗਈ
ਚੌੜੀ ਪਈ ਆ, ਮੰਜਾ ਡਹਿੰਦਾ ਵੀਰੇ, ਬਾਕੀ ਸ਼ਕੀਨੀ ਵਾਲੀ ਆ ਵੀਰੇ ਉਧਰ।
ਡਰਦੀ ਆ ਥੋੜਾ ਜਿਹਾ। ਸ਼ਕੀਨੀ ਪੂਰੀ ਆ, ਕੁਆਲਿਟੀ ਪੂਰੀ ਚੰਗੀ ਆ। ਲੈ ਚੱਲੀ ਵੀਰੇ। ਤੇ ਬੱਚਾ ਵੀ ਵੀਰੇ ਇਹਦੇ ਮਗਰ ਪੂਰਾ ਚੰਗਾ ਫੀਮੇਲ ਕਾਫ ਆ ਗਈ ਆ ਜੀ। ਕਰੂਗੀ ਥੋੜਾ ਜਿਹਾ, ਕਿਉਂਕਿ ਧਲਿਆਰਾ ਵੀਰੇ ਹੁਣ ਹੀ ਪਾਇਆ ਉਧਰੋਂ ਫਾਰਮ ਚੋਂ ਲਿਆ ਕੇ। ਪਹਿਲਾਂ ਉਧਰਲੇ ਪਾਸੇ ਬਾਈ ਦੀਆਂ ਵਹਿੜਾਂ ਖੁੱਲੀਆਂ ਹੀ ਹੁੰਦੀਆਂ ਵੀਰੇ। ਅਡਰ ਆ, ਫੈਕਸ ਆ, ਜਿਹੜਾ ਕਾਮਯਾਬ ਆ ਹਵਾਨਾ ਜਾਂ HF ਵਹਿੜਾਂ 'ਚ। ਮਿਲਕ ਵੇਨ ਚੈੱਕ ਕਰ ਲਓ ਦੋਨੇ ਪਾਸੋਂ ਵੀਰੇ, ਚੰਗੀ ਆਉਂਦੀ ਆ। ਧੁੰਨੀ ਕੋਲੋਂ ਹਵਾਨਾ ਸਟਾਰਟ ਹੋ ਜਾਂਦਾ। 25 ਕਿਲੋ ਦੀ ਉਮੀਦ ਆ।
ਹਵਾਨੇ ਗਿੱਠ ਨੂੰ ਗਾਂਹ, ਗਿੱਠ ਸਵਾ ਗਿੱਠ ਗਾਂਹ ਪਿਆ ਬਈ।
ਸਹੀ ਗੱਲ ਆ। ਤੇ ਬੈਕ ਸਾਈਡ ਨੂੰ ਵੀ ਬਹੁਤ ਆ।
ਪਤਾ ਨਾ ਪਿੱਛੇ ਨਹੀਂ, ਬੈਕ ਸਾਈਡ ਵੀ ਬਹੁਤ ਚੰਗੀ।
ਇਹ ਉਹ ਚੀਜ਼ ਆ ਨਾ ਬਾਈ ਜਿਹੜੇ ਫੋਨਾਂ 'ਚ ਵੇਹਨੇ ਹੁੰਨੇ ਆਪਾਂ।
ਉਹੀ ਹੈ ਜਾਂ ਉਹੀ ਹੈ ਬਈ।
ਜਾਇਜ਼ ਡਿਮਾਂਡ ਜਿਹੜੇ ਲੈਣੀ ਆ।
ਮੁੱਲ ਬਈ ਫੋਨ ਤੇ ਕਰ ਲਾਂਗੇ। ਵੱਛੀ ਜੇ ਕਹਿੰਦੇ ਕਟਾਉਣੀ ਹੋਈ, ਆਪਾਂ 10,000 ਰੁਪਏ ਦੀ ਕੱਟ ਲਾਂਗੇ, ਬਿਨਾਂ ਵੱਛੀ ਤੋਂ ਵੀ ਦੇ ਦਾਂਗੇ।
ਅੱਛਾ, ਬੱਚਾ 10,000 ਦਾ ਆਪਾਂ ਕੱਟ ਲਾਂਗੇ ਜੇ ਕਿਸੇ ਨੇ ਵੱਛੀ ਛੱਡ ਕੇ ਜਾਣੀ ਹੋਵੇ।
ਹਾਂ, ਕੱਟ ਲਾਂਗੇ, ਛੱਡ ਕੇ ਜਾਣੀ।
ਕੱਲੀ ਵਹਿੜ ਲੈ ਜੇ, ਵੱਛੀ ਛੱਡ ਜੇ, ਕਿਉਂਕਿ ਮੇਰੇ ਹਿਸਾਬ ਨਾਲ ਜੇ ਜਿੰਨਾ ਕੁ ਮੇਰਾ ਅੰਦਾਜ਼ਾ 7-8 ਹਜ਼ਾਰ ਤੋਂ ਸੈਕਸਡ ਵਰਲਡ ਵਾਈਡ ਦਾ ਸਟਾਰਟ ਹੁੰਦਾ।
ਹਾਂ, ਵੱਛੀ ਛੱਡ। ਹਾਂ, ਬੱਛੀ ਦਾ ਵੀ ਕੱਦ ਕੁੱਦ ਬਹੁਤ ਚੰਗਾ ਬਈ, ਹੋਣੀ ਵੇਖ ਕਿੱਡੀ ਹੈ ਵੱਛੀ।
ਜਿਹੜੇ ਵੀਰ ਭਰਾਉਂਦੇ ਹੋਣਗੇ ਉਹਨਾਂ ਨੂੰ ਪਤਾ ਹੀ ਆ ਵੀਰੇ, 7000 ਦੇ ਆਸੇ-ਪਾਸੇ ਸ਼ੁਰੂ ਹੋ ਜਾਂਦਾ ਵਰਲਡ ਵਾਈਡ ਦਾ, ਉੱਪਰ ਜਿੰਨਾ ਤੁਸੀਂ ਮਰਜ਼ੀ ਯੂਜ਼ ਕਰ ਸਕਦੇ ਆ।
ਹਾਂ, ਬੱਛੀ ਦੀ ਕੁਆਲਿਟੀ ਬਹੁਤ ਚੰਗੀ ਹੈ ਬਈ ਆਪਦੀ,
ਕੁਆਲਿਟੀ ਬਾਹਲੀ ਆ ਵੀਰੇ, ਗੋਲ ਕੰਨ ਆ। ਬਾਕੀ ਉਹ ਹਿਸਾਬ ਨਾਲ ਨਾ ਬੇਲ ਹਾਈਟ ਪੂਰੀ ਚੰਗੀ ਆ, ਜਿਵੇਂ ਕਰਮ ਵਾਲੀ ਪਹਿਲਣ ਦੇ ਪੇਟੋਂ ਆ ਹਨਾ, ਐ ਨਹੀਂਗਾ ਬਈ ਉਹ ਬਲੂੰਗੜੀ ਜੀ ਦੇਤੀ ਆ, ਪੂਰੀ ਵੱਛੀ ਚੰਗੀ ਆ।
ਪੂਰੀ ਫੁੱਲ ਆ। ਹਾਂ, ਬਲੌਂਗੜੀ
ਤੇ 10,000 ਦੀ ਬਾਈ ਕਹਿੰਦਾ ਵੱਛੀ ਕੱਟ ਲਾਂਗੇ ਜੇ ਕੋਈ ਛੱਡ ਕੇ ਜਾਣੀ ਚਾਹੁੰਦਾ ਹੋਵੇ।
ਕੱਟ ਲਾਂਗੇ।
ਤੇ ਜਿਹੜਾ 2 ਨੰਬਰ ਨਗ ਆ ਗਿਆ ਬਾਈ, ਇਹ ਆਪਣਾ ਖਰੀਦਿਆ ਵਾ ਹੈ
ਇਹ ਖਰੀਦ, ਇਹ ਬਈ ਤੀਜਾ ਸੂਆ ਸੂਗੀ ਇਹ ਨਾਲ, ਦੂਜੇ ਤੋਂ ਗੱਭਣਾ।
ਹੁਣ?
ਹਾਂ ਬਈ,
ਦੂਜਾ ਸੂਆ ਸੂਈ ਹੋਈ, ਤੀਜੇ ਵਾਸਤੇ ਕਿੰਨੇ ਸਮੇਂ ਦੀ ਗੱਭਣ ਆ ਜੀ ਇਹ?
ਇਹ 4.5 ਮਹੀਨਿਆਂ ਦੀ ਹੈ ਬਈ, ਚੈੱਕ
ਚੈੱਕ ਪਾਸ। ਦੁੱਧ ਕਿੰਨਾ ਜੀ?
ਦੁੱਧ ਤਾਂ ਬਈ 15 ਕਿਲੋ ਹੀ ਹੋ, ਅਗਲਾ 14 ਮੰਨ ਕੇ ਲੈ ਜੀ,
14 ਕਿਲੋ ਦੁੱਧ ਜੋਖ ਦਾਂਗੇ ਆਪਾਂ।
ਜੋਖ ਦਾਂਗੇ। ਹਾਂ, ਦੁੱਧ ਤਾਂ 15 ਹੀ ਹੋ, ਆਪਾਂ 14 ਕਹਿ ਕੇ ਦੇ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਬਰੀਡ ਕੁਆਲਿਟੀ ਇਹਦੀ ਵੀ ਪੂਰੀ ਚੰਗੀ ਆ।
ਫੇਸ ਫੂਸ ਇਹਦਾ ਵੀ ਬਹੁਤ ਪਿਆਰਾ ਬਈ।
4.5 ਮਹੀਨਿਆਂ ਦੀ ਬਾਈ, ਕੋਈ ਮਿਲਿਆ ਇਹਦਾ ਸੀਮਨ ਰਿਕਾਰਡ ਜੀ?
4.5 ਮਹੀਨੇ। ਨਹੀਂ ਕੋਈ ਸੀਮਨ ਰਿਕਾਰਡ ਕੋਈ ਨਹੀਂ।
ਇਹ ਤਾਂ ਗੱਲ ਹੈਗੀ, ਅਗਲਾ ਐਵੇਂ ਕਹਿ ਕੇ ਦੇ ਦੇ ਹਨਾ, ਬਾਅਦ ਚ ਆਪਾਂ ਗਾਂਹ ਕਹਿ ਦਈਏ ਨਿਕਲੇ ਕੁਝ ਹੋਰ, ਫਿਰ ਉਹ ਲਾਂਭੇ ਜੇ ਵਾਲੀ ਗੱਲ ਹੋ ਜਾਂਦੀ ਆ, ਉਹਦਾ ਫਾਇਦਾ ਕੋਈ ਨਹੀਂ।
ਹਾਂ, ਉਹਦਾ ਕੋਈ ਫਾਇਦਾ ਨਹੀਂ।
ਨੈਟ 14 ਕਿਲੋ ਦੁੱਧ ਆ, 4.5 ਮਹੀਨਿਆਂ ਦੀ।
ਹੁਣ ਤਾਂ ਬਈ ਚੋਈ ਨੂੰ ਹਜੇ ਘੰਟਾ ਕੀ ਹੋਇਆ, ਸਵਾ ਘੰਟਾ ਹੁਣੀ ਚੋਂਗਾ ਹਜੇ।
ਠੀਕ ਆ, ਗੱਬਣ ਚੈੱਕ ਪਾਸ ਆ, ਬਰੀਡ ਕੁਆਲਿਟੀ ਪੂਰੀ ਚੰਗੀ ਆ।
ਬਰੀਡ ਬਰੂਡ ਬਹੁਤ ਆ।
ਥੋੜੀ ਜਿਹੀ ਨਾ ਘੱਟ ਸੇਵਾ ਵਾਲੇ ਘਰੋਂ ਆਈ ਆ, ਦੁੱਧ ਹਜੇ ਵੀ ਵੱਧ ਜੂਗੀ ਜੇ ਸਾਂਭ ਸੰਭਾਲ ਵਾਲੇ ਘਰੇ ਜਾ ਵੜੀ ਨਾ, ਹੁਣ ਵੀ ਦੁੱਧ ਅੱਪ ਕਰ ਜੂ ਵੀਰੇ।
ਹਾਂ, ਥੋੜੀ ਜਿਹੀ ਲਿੱਸੀ ਆ। ਬਾਜੂ ਬਾਜੂ
ਜਿਹਦੇ ਥੱਲੇ ਹੁਣ 14 ਕਿਲੋ ਆ, ਦੱਸਣ ਦੀ ਲੋੜ ਨਹੀਂ ਬਈ ਸੱਜਰ ਨੇ ਕਿੰਨਾ ਕੱਢਿਆ ਹੋਊ ਕਰਮ ਵਾਲੀ ਨੇ। ਥਣ ਓਕੇ ਆ ਜਮਾ ਬਾਈ, ਬੇਫਿਕਰ ਹੋ ਕੇ ਆ ਜੇ ਕੋਈ ਹੈ।
ਜਮਾ ਓਕੇ ਆ ਬਾਈ, ਬੇਫਿਕਰ ਹੋ ਕੇ ਆ ਜੇ ਬਾਈ, ਕੋਈ ਚੱਕਰ, ਠੰਡੀ ਸੀ ਬਥੇਰੀ।
ਠੀਕ ਆ, ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਹੀ ਆ, ਜਮਾ ਜਾਇਜ਼ ਉਹੀ ਦੱਸੀ ਜਿਹੜੇ ਲੈਣੇ ਹੀ ਆ।
55,000 ਦੀ ਦੇ ਦਾਂਗੇ ਬਾਈ।
ਇਹ ਦੇਣੀ ਨਹੀਂ ਕਿਸੇ ਨੇ ਇੰਨੇ ਦੀ, ਤੋਕੜ ਦਿੰਦੇ ਆ।
ਨਹੀਂ ਦੇਣੀ ਬਈ, ਦੁੱਧ ਬਹੁਤ ਆ ਬਈ ਸੱਜਣਾ, ਦੁੱਧ ਤਾਂ ਇਹਨੇ 16 17 ਕਰ ਜੇ ਹੋਣੀ ਵੇਲੇ ਕਿੰਨੀ ਬਣੀ ਪਈ, ਘੰਟਾ ਹੋ ਗਿਆ ਜੀ, ਹੱਥ ਨੂੰ ਤਾਂ ਫਸ ਜਾਂਦੀ ਹੈ ਬੈਠ ਜਮਾ।
ਹੂੰ ਹਾਂ, ਇਹ ਤਾਂ ਗੱਲ ਹੈ, ਘੰਟਾ ਹੀ ਹੋਇਆ ਹਜੇ। ਬਾਕੀ ਯਾਰ ਜਿਹੜੀ ਬਰੀਡ ਕੁਆਲਿਟੀ ਪੂਰੀ ਚੰਗੀ ਆ, ਸਾਂਭ ਘੱਟ ਸੀਗੀ।
ਬਰੀਡ ਕੁਆਲਿਟੀ ਬਹੁਤ ਚੰਗੀ, ਥਣ ਥੁਣ ਬਹੁਤ ਚੰਗਾ ਲੱਗਿਆ, ਥਣ ਵਿਖਾ ਦੇ, ਬਹੁਤ ਚੰਗਾ ਲੱਗਿਆ ਜੀ।
ਜੇ ਬਾਈ ਹੁਣ ਸਾਂਭਣ ਵਾਲੇ ਵੀਰ ਕੋਲ ਜਾ ਵੜੀ ਹਨਾ, ਸੱਜਰ ਤਾਂ ਨੇਰੀਆਂ ਲਿਆ ਦੂ ਜਮਾ ਦੁੱਧ ਵਾਲੀਆਂ, ਡਰਮ ਦੁੱਧ ਦਾ ਕੱਢਣ ਵਾਲੇ
ਪ੍ਰਿੰਟ ਪ੍ਰਿੰਟ ਬਹੁਤ ਚੰਗਾ ਲਿਆ ਦੂ ਲਿਆ ਦੂ। ਦੁੱਧ ਨੂੰ ਸੱਜਰ ਦਾ ਦੱਸਦੇ ਸੀਗੇ 30 32 ਕਿਲੋ ਦਿੱਤਾ ਹੋਇਆ ਨਾ।
ਦੇਊ ਡਰਮ ਬਈ ਐਤਕੀ ਯਾਰ, ਪਰ ਸਾਂਭ ਸੰਭਾਲ ਨਾਲ।
ਸਾਂਭ ਸੰਭਾਲਣਾ।
55,000 ਇਹਦੀ ਕੀਮਤ ਆ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।